ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਉਧਰਲੇ ਬੰਦੇ ਚਾਰ ਤੇ ਚਾਰੋ ਹੀ ਸਿਰੇ ਦੇ ਉਹ ਚਾਰੋ ਹੀ ਸਿਰੇ ਦੇ ਜਾਫੀ ਤੇ ਕਾਕਾ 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 ਹੋ ਕਹਿੰਦੇ ਪੰਡਿਤ ਪੰਡਿਤ ਉਹ ਪੰਡਿਤ ਫੜਨਾ ਮਯਾਕ ਥੋੜੀ ਐ ਪੈ ਰਹੀ ਐ ਕੌਣ ਰੋਕੂ ਕੌਣ ਦੁੱਤੀ ਕੌਣ ਫੜੂ ਕੌਣ ਮੂਰੇ ਹੋ ਕੇ ਟਾਈਮ ਕਰਾਵੇਗਾ ਇਹ ਸਮਾਂ ਹਾਲਾਤ ਇਹ ਟਾਈਮ ਫੈਸਲਾ ਕਰੂ ਮੇਰੇ ਮਿੱਤਰੋ ਪਰੇਪਰ ਕਹਿੰਦੇ ਚੱਕੇ ਜਾਮ ਆਉ ਕਹਿੰਦੇ ਕਰਨ ਬੱਲੇ ਬੱਲੇ ਕਰਵਾ ਦਿਓ ਉਹ ਬਾਈ ਤਾੜੀ ਤਾਂ ਬਣਦੀ ਆ ਅੱਜ ਤਾੜੀ ਵੀ ਤਾੜਾ ਵੱਜੂ ਉਹ ਥਾਪੀਆਂ ਨਹੀਂ ਥਾਪੇ ਵੱਜਣਗੇ ਵਧਿਆ ਹੋਇਆ ਇੱਕ ਪਾਸੇ ਕਹਿੰਦੇ ਬੱਲੋਵਾਲ ਉਹ ਦੂਜੇ ਪਾਸੇ ਸ਼ਕਰਪੁਰ ਤੇ ਯੂਐਸਏ ਉਹ ਗੱਲਾਂ ਟਿਕਾਣੇ ਲੱਗਣਗੀਆਂ ਇਹ ਜਿੰਦਰੀ ਹੁੜੀ ਵੀਰ ਨੇ ਇਹ ਪ੍ਰਵੀਰ ਹੁੜੀ ਇਹ ਜੋਡੀ ਹੁੜੀ ਇੱਕ ਵੱਡੀ ਟੀਮ ਮੈਲ ਕਹਿੰਦੇ ਕੈਸ਼ੀ ਕੁਤਵਾਰਾ ਉਹ ਨੰਬਰ ਕਹਿੰਦੇ ਦਰਾਇ ਨਾ ਕੀਤਾ ਜਾਵੇ ਇਹ ਵੀ ਟੈਕਨੀਕਲ ਕਮੇਟੀ ਨੇ ਫੈਸਲਾ ਕਰ ਦਿੱਤਾ ਹੈ ਉਹ ਕਾਕੇ ਜੀ ਰੇਡ ਹੈ ਇਧਰਲੇ ਬੰਨੇ ਚਾਰ ਚਾਰੋਈ ਚੋਟੀ ਦੇ ਚਾਰੋਈ ਚੋਟੀ ਦੇ ਚੋਟੀ ਦੇ ਤਿੰਨ ਬੰਦੇ ਉਹ ਦੁੱਗਾ ਸਾਹਿਬ ਕਨੇਡਾ ਵਾਲੇ ਦੇਖਦੇ ਆ ਨੰਬਰਦਾਰ ਸੂਰ ਸਿੰਘ ਜੀ ਦੇਖਦੇ ਆ ਬਲਦੇਵ ਸਿੰਘ ਜੀ ਦੇਖਦੇ ਆ ਉਹ ਗੁਰਸਾਹਿਬ ਸਾਭਾ ਕਹਿੰਦਾ ਬਈ ਸ਼ਾਜੀ ਦਾ ਭਰਾ ਓਹ ਕਹਿੰਦੇ ਫਰਿਆਦ ਕਹਿੰਦੇ ਐਕਟਰਾਂ ਵਰਗਾ ਪਰ ਮੈਂ ਕਹਿੰਦਾ ਵੀ ਜੋਤਾਂ ਦੀ ਐਕਟਰਾਂ ਵਰਗਾ ਓਏ ਐਕਟਰ ਸਾਡੇ ਜੋਤੇ ਵਰਗੇ ਹੋਣਗੇ ਓਏ ਐਕਟਰ ਜੋਤੇ ਵਰਗੇ ਹੋਣਗੇ ਉਧਰ ਕਹਿੰਦੇ ਜਸਮਾਨੀ ਚਰ ਕੋਈ ਜਿੱਤਣਾ ਚਾਹਦਾ ਆ ਮੈਨੂੰ ਲੱਗਦਾ ਤੀਜੀ ਆ ਤੀਜੀ ਆ ਤੀਜੀ ਆ ਨੰਬਰ ਬਈ ਬਿਲਕੁਲ ਪਿਆਰ ਦੇ ਨਾਲ ਪਿਆਰ ਦੇ ਨਾਲ ਕੇਚ ਹਲੀ ਨੰਬਰ ਮਿਲ ਗਿਆ ਤੂੰ ਚੱਲ ਹੜੀ ਨੰਬਰ ਮਿਲ ਗਿਆ ਤੂੰ ਚੱਲ ਆ ਪਰ ਰੈਫਰੀਆਂ ਨੂੰ 5-5000 ਕਾਰਾ ਦੇਣਾ ਪੈਣ ਬੜੇ ਫਿਰਨਗੇ ਤੇ ਰੈਫਰੀ ਦਾ ਫੈਸਲਾ ਮੰਨਿਆ ਕਰ ਕੋਈ ਗੱਲ ਨਹੀਂ ਮੈਨੂੰ ਪਤਾ ਵੀ ਹੁਣ ਜੋਰ ਵੀ ਲੱਗਿਆ ਜੋਸ਼ ਵੀ ਆ ਰਿਹਾ ਮੁੰਡਿਆਂ ਦੇ ਖੂਨ ਹੌਸਲੇ ਦੇ ਬੇ ਸ਼ਕਰਪੁਰੀਏ ਸ਼ਕਰਪੁਰੀਏ ਤੇ ਸ਼ਕਰਪੁਰ ਦੀ ਟੀਮ ਕਿੱਧਰ ਖੇਡਦੀ ਏ ਸਾਰਿਆਂ ਨੂੰ ਪਤਾ ਲੱਗ ਗਿਆ ਹੈ ਸਟੇਜ ਦੀ ਦਿਸ਼ਾ ਤੋਂ ਖੱਬੇ ਹੱਥ ਤੇ ਸੱਜੇ ਹੱਥ ਬੁੱਲੋਵਾਲ ਇਹ ਤਗੜਾ ਮੈਚ ਚੱਲ ਰਿਹਾ ਕਮਲ ਕੈਨੇਡਾ ਵਾਲਾ ਸਾਡਾ ਵੱਡਾ ਵੀਰ ਵੱਡੇ ਮਾਣ ਦੇ ਰਿਹਾ ਆਪਣੇ ਭਰਾਵਾਂ ਦੇ ਨਾਲ ਮਿਲ ਕੇ ਲੱਖਾਂ ਵੀ ਕੈਨੇਡਾ ਤੋਂ ਆਇਆ ਹੋਇਆ ਪ੍ਰਦੀਪ ਅਮਰੀਕਾ ਤੋਂ ਕਿਆ ਬਾਤ ਹੈ ਕਹਿੰਦੇ ਉਹ ਕਹਿੰਦੇ ਕਮਲ ਕੈਨੇਡਾ ਦੇ ਵਿੱਚ ਹੀ ਹੈ ਪਰ ਉਹ ਮੇਰਾ ਸਰਨਾਵੀ ਹੈ ਸੋ ਜਿਉਂਦੇ ਵਸਦੇ ਰਹਿਣ ਸਾਡੀਆ ਦੁਆ ਇੱਕ ਆਵਾਜ਼ ਕਹਿੰਦੇ ਉੱਪਰੋਂ ਕਰੜੀ ਜੀ ਆਉਂਦੀ ਹੈ ਇੱਧਰ ਮੈਨੂੰ ਲੱਗਦਾ 20 ਫਰਿਆਦ ਦੇ

ਪਰਦੀਪ ਤੇ ਕੇਸ਼ੀ ਬਾਈ ਹੁਣੇ ਕਹਿੰਦੇ ਵੀ ਸ਼ਕਰਪੁਰੀਆਂ ਦਾ ਜੱਫਾ 3000 ਦਾ ਪੰਮਾ ਉਹ ਜੋਤਾਂ ਵੀ ਛਾ ਗਿਆ ਤੇ ਅੱਜ ਸਾਰੀ ਦੇ ਵਿੱਚ ਉਹ ਦਰਸ਼ਕਾਂ ਨੂੰ ਕਬੱਡੀ ਦੇਖ ਕੇ ਸਵਾਦ ਆ ਗਿਆ ਉਹ ਸਵਾਦ ਆ ਗਿਆ ਉਹ ਕਹਿੰਦੇ ਵੀ ਧਾਕੜ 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 ਤੇ ਸ਼ਾਜੀ ਉਹ ਸ਼ਾਜੀ ਤੇ ਧਾਕੜ ਦੇ ਦਰਮਿਆਨ